ਕਿਸੇ ਰੇਤਲੇ ਇਲਾਕੇ ਦੇ ਪਿੰਡ ਵਿੱਚ ਸ਼ੰਕਰ ਨਾਂ ਦਾ ਇੱਕ ਗਰੀਬ ਆਦਮੀ ਰਹਿੰਦਾ ਸੀ। ਉਹ ਭੇਡਾਂ ਤੇ ਬੱਕਰੀਆਂ ਚਾਰ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਸਨੇ ਸਵੇਰੇ ਸਵਖਤੇ ਭੇਡਾਂ ਤੇ ਬੱਕਰੀਆਂ ਲੈ ਕੇ ਬਾਹਰ ਦੂਰ ਚਲੇ ਜਾਣਾ ਤੇ ਸ਼ਾਮ ਤੱਕ ਘਰ ਵਾਪਸ ਆਉਣਾ। ਉਹ ਬਹੁਤ ਹੀ ਸਿੱਧਾ ਸਾਦਾ ਤੇ ਇਮਾਨਦਾਰ ਆਦਮੀ ਸੀ। ਭਾਵੇਂ ਸ਼ੰਕਰ ਘਰੋਂ ਗਰੀਬੜਾ ਸੀ, ਪਰ ਦਿਲ ਦਾ ਬਹੁਤ ਹੀ ਜ਼ਿਆਦਾ ਅਮੀਰ ਬੰਦਾ ਸੀ। ਇੱਕ ਦਿਨ ਤੜਕੇ ਸ਼ੰਕਰ ਘਰੋਂ ਭੇਡਾਂ ਤੇ ਬੱਕਰੀਆਂ ਚਾਰਨ ਲਈ ਨਿਕਲ ਗਿਆ ਤੇ ਰਸਤੇ ਵਿੱਚ ਕੁਝ ਸਾਧੂ ਮਹਾਤਮਾ ਉਸ ਨੂੰ ਆਉਂਦੇ ਹੋਏ ਦਿਖੇ। ਇੱਕ ਸਾਧੂ ਨੇ ਇਸ ਨੂੰ ਰੋਕ ਕੇ ਕਿਹਾ, ਕਾਕਾ, ਬਹੁਤ ਪਿਆਸ ਲੱਗੀ ਹੈ, ਕਿਤੋਂ ਪਾਣੀ ਤਾਂ ਪਿਲਾ, ਕਿਉਂਕਿ ਇਹ ਰੇਤਲਾ ਇਲਾਕਾ ਹੋਣ ਕਾਰਨ ਪਾਣੀ ਦਾ ਪ੍ਰਬੰਧ ਬਹੁਤ ਔਖਾ ਸੀ। ਪਰ ਸ਼ੰਕਰ ਦੀ ਇੱਕ ਆਦਤ ਸੀ, ਉਹ ਨਿੱਤ ਹੀ ਦੋ ਘੜੇ ਪਾਣੀ ਦੇ ਵੱਧ ਰੱਖਦਾ ਸੀ ਤਾਂ ਕਿ ਕਿਸੇ ਲੋੜਵੰਦ ਨੂੰ ਪਾਣੀ ਪਿਲਾ ਦੇਵੇ। ਉਸ ਨੇ ਉਹਨਾਂ ਸਾਧੂਆਂ ਨੂੰ ਪਾਣੀ ਪਿਲਾਇਆ। ਸਾਧੂ ਕੁਝ ਦੇਰ ਉੱਥੇ ਬੈਠੇ, ਕੁਝ ਗੱਲਾਂ ਬਾਤਾਂ ਇਸ ਨਾਲ ਕੀਤੀਆਂ ਤੇ ਜਾਂਦੇ ਹੋਏ ਇੱਕ ਲਿਫਾਫਾ ਅਨਾਰਾਂ ਦਾ ਇਸ ਨੂੰ ਦੇ ਦਿੱਤਾ ਤੇ ਕਿਹਾ, ਰੱਬ ਭਲੀ ਕਰੇਗਾ ਕਾਕਾ, ਆ ਲੈ, ਰੱਖ ਲੈ। ਸ਼ੰਕਰ ਨੇ ਉਹਨਾਂ ਨੂੰ ਹੱਥ ਜੋੜੇ ਤੇ ਇਹ ਪ੍ਰਸ਼ਾਦ ਸਮਝ ਕੇ ਅਨਾਰ ਆਪਣੇ ਕੋਲ ਰੱਖ ਲਏ ਤੇ ਅੱਗੇ ਚਲਾ ਗਿਆ। ਅੱਗੇ ਥੋੜ੍ਹੀ ਦੂਰ ਜਾ ਕੇ ਉਸਨੇ ਭੇਡਾਂ ਤੇ ਬੱਕਰੀਆਂ ਚਰਨ ਲਈ ਛੱਡ ਦਿੱਤੀਆਂ ਤੇ ਆਪ ਇੱਕ ਰੁੱਖ ਹੇਠਾਂ ਬੈਠ ਗਿਆ। ਦੁਪਹਿਰ ਹੋ ਗਈ ਤੇ ਸ਼ੰਕਰ ਨੂੰ ਕੁਝ ਭੁੱਖ ਮਹਿਸੂਸ ਹੋਈ। ਉਸਨੇ ਸੋਚਿਆ ਕਿ ਕੁਝ ਖਾ ਲਿਆ ਜਾਵੇ। ਫਿਰ ਉਸ ਨੂੰ ਯਾਦ ਆਇਆ ਕਿ ਮੈਨੂੰ ਸਾਧੂ ਮਹਾਤਮਾ ਨੇ ਇੱਕ ਅਨਾਰ ਦਾ ਲਿਫਾਫਾ ਫੜਾਇਆ ਸੀ, ਕਿਉਂ ਨਾ ਇੱਕ ਅਨਾਰ ਕੱਢ ਕੇ ਖਾਇਆ ਜਾਵੇ, ਇਹ ਬਹੁਤ ਮਹਿੰਗਾ ਫਲ ਹੈ ਤੇ ਇੱਥੇ ਮਿਲਦਾ ਵੀ ਨਹੀਂ ਹੈ। ਫਿਰ ਉਸਨੇ ਸੋਚਿਆ, ਮੈਂ ਕਿਹੜਾ ਰੋਜ਼ ਅਨਾਰ ਖਾਂਦਾ, ਮੇਰੇ ਕੋਲ ਤਾਂ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਹੈ, ਮੈਂ ਉਹੀ ਖਾ ਲੈਂਦਾ ਵਾਂ। ਇਹ ਅਨਾਰ ਮੈਂ ਕੱਲ੍ਹ ਨੂੰ ਸਕੂਲ ਦੇ ਬੱਚਿਆਂ ਨੂੰ ਵੰਡਾਂਗਾ, ਨਾਲੇ ਉਹ ਖੁਸ਼ ਹੋਣਗੇ। ਪੂਰਾ ਦਿਨ ਲੰਘਣ ਤੋਂ ਬਾਅਦ ਉਸ ਦੇ ਜਾਣ ਦਾ ਟਾਈਮ ਹੋ ਗਿਆ। ਉਸਨੇ ਭੇਡਾਂ ਤੇ ਬੱਕਰੀਆਂ ਨੂੰ ਇਕੱਠਾ ਕੀਤਾ ਤੇ ਉੱਥੋਂ ਵਾਪਸੀ ਲਈ ਤੁਰ ਪਿਆ। ਥੋੜ੍ਹੀ ਦੂਰੀ ਤੇ ਚੱਲਣ ਤੋਂ ਬਾਅਦ ਇੱਕ ਸੂਟ ਬੂਟ ਪਾ ਕੇ ਇੱਕ ਸੇਠ ਖੜ੍ਹਾ ਸੀ। ਉਸਨੇ ਇਸ ਨੂੰ ਹੱਥ ਦਿੱਤਾ ਤੇ ਰੁਕਣ ਲਈ ਕਿਹਾ। ਉਹ ਦੇਖਣ ਨੂੰ ਵੀ ਇੱਕ ਬਹੁਤ ਜ਼ਿਆਦਾ ਅਮੀਰ ਆਦਮੀ ਲੱਗਦਾ ਸੀ ਤੇ ਉਸ ਕੋਲ ਮਹਿੰਗੀ ਗੱਡੀ ਵੀ ਸੀ। ਤੇ ਉਸਨੇ ਇਸ ਸ਼ੰਕਰ ਨੂੰ ਕਿਹਾ, ਭਾਈ ਸਾਹਿਬ, ਗੱਡੀ ਵਿੱਚ ਮੇਰੀ ਪਤਨੀ ਬਹੁਤ ਬਿਮਾਰ ਹੈ, ਕਿਰਪਾ ਕਰਕੇ ਸਾਨੂੰ ਥੋੜ੍ਹਾ ਪਾਣੀ ਤਾਂ ਪਿਲਾ, ਬਹੁਤ ਪਿਆਸ ਲੱਗੀ ਹੈ। ਤੇ ਸ਼ੰਕਰ ਨੇ ਆਪਣੇ ਘੜੇ ਵਿੱਚੋਂ ਪਾਣੀ ਕੱਢ ਕੇ ਉਹਨਾਂ ਦੋਵਾਂ ਨੂੰ ਪਿਲਾਇਆ। ਤੇ ਉਹ ਵਪਾਰੀ ਕਹਿਣ ਲੱਗਾ, ਕਾਕਾ, ਕੀ ਦੱਸਾਂ, ਮੈਂ ਬਹੁਤ ਦੁਖੀ ਹਾਂ। ਮੈਂ ਇੱਕ ਅਮੀਰ ਵਪਾਰੀ ਜ਼ਰੂਰ ਹਾਂ, ਪਰ ਇਸ ਟਾਈਮ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਤਾਂ ਸ਼ੰਕਰ ਨੇ ਉਸ ਨੂੰ ਕਿਹਾ, ਕੀ ਗੱਲ ਹੋ ਗਈ, ਦੱਸੋ ਜੇ ਮੈਂ ਕੁਝ ਤੁਹਾਡੇ ਕੰਮ ਆ ਸਕਾਂ। ਵਪਾਰੀ ਨੇ ਲੰਮਾ ਹੋਕਾ ਭਰਦੇ ਹੋਏ ਕਿਹਾ ਕਿ ਗੱਲ ਕੀ ਹੋਣੀ ਹੈ, ਮੇਰੇ ਘਰ ਵਾਲੀ ਬਹੁਤ ਬਿਮਾਰ ਹੈ ਤੇ ਡਾਕਟਰਾਂ ਨੇ ਲਗਭਗ ਜਵਾਬ ਦੇ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਗਲੇ 3 ਘੰਟੇ ਤੱਕ ਇਹ ਸ਼ਾਇਦ ਹੀ ਬਚੇ, ਕਿਉਂਕਿ ਜੋ ਦਵਾਈ ਉਹਨਾਂ ਨੇ ਦਿੱਤੀ ਹੈ ਉਹ ਅਨਾਰ ਦੇ ਜੂਸ ਨਾਲ ਪਿਲਾਉਣੀ ਹੈ ਤੇ ਅਨਾਰ ਇੱਥੋਂ ਮਿਲਣਾ ਬਹੁਤ ਮੁਸ਼ਕਿਲ ਹੈ। ਮੈਂ ਅਮੀਰ ਜ਼ਰੂਰ ਹਾਂ, ਪਰ ਮੈਂ ਸਮਾਂ ਨਹੀਂ ਖਰੀਦ ਸਕਦਾ। ਮੇਰੇ ਕੋਲ ਸਮੇਂ ਦੀ ਬਹੁਤ ਘਾਟ ਹੈ, ਉੱਪਰੋਂ ਮੇਰੀ ਗੱਡੀ ਵੀ ਖਰਾਬ ਹੈ।
ਤੂੰ ਮੇਰੀ ਇੰਨੀ ਮਦਦ ਕਰ ਦੇ, ਮੇਰੀ ਗੱਡੀ ਵਾਸਤੇ ਕਿਸੇ ਮਿਸਤਰੀ ਦਾ ਪ੍ਰਬੰਧ ਕਰ ਦੇ, ਬਾਕੀ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਹੈ। ਤੇ ਉਸ ਵਪਾਰੀ ਦੀ ਇਹ ਗੱਲ ਸੁਣ ਕੇ ਸ਼ੰਕਰ ਨੇ ਕਿਹਾ, ਤੁਹਾਨੂੰ ਪ੍ਰਮਾਤਮਾ ਨੇ ਸਹੀ ਜਗ੍ਹਾ ਭੇਜਿਆ ਹੈ। ਤਾਂ ਵਪਾਰੀ ਨੇ ਉਸ ਨੂੰ ਕਿਹਾ, ਉਹ ਕਿਸ ਤਰ੍ਹਾਂ? ਤਾਂ ਸ਼ੰਕਰ ਉਸ ਨੂੰ ਕਹਿਣ ਲੱਗਾ ਕਿ ਮੇਰੇ ਕੋਲ ਤੁਹਾਡੇ ਲਈ ਅਨਾਰ ਹਨ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਅਨਾਰ ਮੇਰੇ ਕੋਲ ਮਿਲ ਜਾਣਗੇ। ਤੇ ਉਸ ਮਜ਼ਦੂਰ ਸ਼ੰਕਰ ਦੀ ਇਹ ਗੱਲ ਸੁਣ ਕੇ ਵਪਾਰੀ ਨੇ ਉਸ ਨੂੰ ਕਿਹਾ, ਕਾਕਾ ਤੇਰਾ ਬਹੁਤ ਬਹੁਤ ਧੰਨਵਾਦ, ਤੇਰਾ ਭਲਾ ਹੋਵੇ, ਮੈਨੂੰ ਛੇਤੀ ਛੇਤੀ ਉਹ ਅਨਾਰ ਦੇ ਦੇ ਤੇ ਮੇਥੋਂ ਜੋ ਕੀਮਤ ਤੂੰ ਲੈਣੀ ਹੈ ਉਸ ਦੀ ਲੈ ਲੈ, ਪਰ ਮੇਰੀ ਘਰਵਾਲੀ ਦੀ ਜਾਨ ਬਚ ਜਾਵੇਗੀ। ਤੇ ਸ਼ੰਕਰ ਨੇ ਝਟਪਟ ਉਹ ਅਨਾਰਾਂ ਵਾਲਾ ਲਿਫਾਫਾ ਆਪਣੇ ਝੋਲੇ ਚੋਂ ਕੱਢਿਆ ਤੇ ਉਸ ਵਪਾਰੀ ਨੂੰ ਦਿੰਦੇ ਹੋਏ ਕਿਹਾ, ਇਹ ਸਾਰੇ ਤੁਸੀਂ ਰੱਖ ਲਓ ਤੇ ਆਪਣੀ ਘਰਵਾਲੀ ਦੀ ਦਵਾਈ ਚਾਲੂ ਕਰੋ। ਤੇ ਸ਼ੰਕਰ ਉਸ ਵਪਾਰੀ ਨੂੰ ਕਹਿਣ ਲੱਗਾ, ਤੁਸੀਂ ਇੱਥੇ ਗੱਡੀ ਦੇ ਅੰਦਰ ਹੀ ਬੈਠੋ, ਮੈਂ ਕਿਸੇ ਮਿਸਤਰੀ ਨੂੰ ਲੈ ਕੇ ਆਉਣਾ ਤਾਂ ਕਿ ਉਹ ਤੁਹਾਡੀ ਗੱਡੀ ਠੀਕ ਕਰ ਦੇਵੇ, ਪਰ ਇੰਨਾ ਥੋੜ੍ਹਾ ਧਿਆਨ ਰੱਖਣਾ ਆ ਮੇਰੀਆਂ ਭੇਡਾਂ ਤੇ ਬੱਕਰੀਆਂ ਇੱਥੇ ਹੀ ਖੜ੍ਹੀਆਂ ਹਨ। ਕੋਈ ਅੱਧੇ ਕੁ ਘੰਟੇ ਬਾਅਦ ਸ਼ੰਕਰ ਇੱਕ ਮਿਸਤਰੀ ਨੂੰ ਨਾਲ ਲੈ ਕੇ ਆਇਆ ਤੇ ਉਸਨੇ ਆ ਕੇ ਗੱਡੀ ਦੇਖੀ ਤੇ ਗੱਡੀ ਸਟਾਰਟ ਕਰ ਦਿੱਤੀ। ਵਪਾਰੀ ਨੇ ਸ਼ੰਕਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਸ ਨੂੰ ਕਹਿਣ ਲੱਗਾ, ਮੈਨੂੰ ਆਪਣਾ ਐਡਰੈਸ ਪਤਾ ਦੇ, ਮੈਂ ਤੈਨੂੰ ਬਾਅਦ ਵਿੱਚ ਮਿਲਾਂਗਾ, ਹੁਣ ਮੈਨੂੰ ਬਹੁਤ ਜ਼ਿਆਦਾ ਜਲਦੀ ਹੈ, ਤੈਨੂੰ ਮੇਰੀ ਹਾਲਤ ਦਾ ਪਤਾ ਹੀ ਹੈ। ਤਾਂ ਸ਼ੰਕਰ ਨੇ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਤੁਸੀਂ ਆਪਣੀ ਘਰਵਾਲੀ ਦਾ ਇਲਾਜ ਕਰਾਓ, ਮੈਨੂੰ ਜਦੋਂ ਮਰਜ਼ੀ ਮਿਲ ਲਿਓ, ਮੈਂ ਇੱਥੋਂ 1 ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਰਹਿੰਦਾ। ਸ਼ੰਕਰ ਨੇ ਆਪਣਾ ਨਾਂ ਪਤਾ ਉਸ ਵਪਾਰੀ ਨੂੰ ਦੱਸਿਆ ਤੇ ਵਪਾਰੀ ਉੱਥੋਂ ਚਲਾ ਗਿਆ। ਕੋਈ 2 ਕੁ ਦਿਨ ਬਾਅਦ ਉਹ ਵਪਾਰੀ ਸ਼ੰਕਰ ਦੇ ਘਰ ਪਹੁੰਚ ਗਿਆ ਤੇ ਉਸ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਸ ਨੂੰ ਕਹਿਣ ਲੱਗਾ, ਆਹ ਇੱਕ ਥੈਲਾ ਤੇਰੇ ਲਈ ਹੈ, ਤੂੰ ਮੈਨੂੰ ਇੱਕ ਥੈਲਾ ਅਨਾਰਾਂ ਦਾ ਦਿੱਤਾ ਸੀ, ਆਹ ਇਹ ਥੈਲਾ ਤੇਰੇ ਵਾਸਤੇ ਹੈ। ਸ਼ੰਕਰ ਨੇ ਬਹੁਤ ਨਾਂਹ ਨੁੱਕਰ ਕੀਤੀ, ਪਰ ਉਸ ਵਪਾਰੀ ਨੇ ਕਿਹਾ, ਜਿਸ ਤਰ੍ਹਾਂ ਰੱਬ ਨੇ ਤੈਨੂੰ ਅਨਾਰ ਲੈ ਕੇ ਮੇਰੇ ਵੱਲ ਭੇਜਿਆ ਸੀ, ਇਸੇ ਤਰ੍ਹਾਂ ਮੈਨੂੰ ਤੇਰੇ ਵੱਲ ਵੀ ਉਸ ਪਰਮਾਤਮਾ ਨੇ ਹੀ ਭੇਜਿਆ ਹੈ, ਤੂੰ ਚੁੱਪਚਾਪ ਇਹ ਥੈਲਾ ਰੱਖ ਲੈ। ਤੇ ਵਪਾਰੀ ਨੇ ਉਹ ਥੈਲਾ ਉੱਥੇ ਰੱਖਿਆ ਤੇ ਉਸ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਸ ਨੂੰ ਕਹਿਣ ਲੱਗਾ, ਤੇਰੀ ਵਜ੍ਹਾ ਨਾਲ ਹੀ ਮੇਰੀ ਘਰਵਾਲੀ ਬਚ ਗਈ, ਚਾਹੇ ਇਹ ਪਰਮਾਤਮਾ ਦਾ ਹੀ ਕਰਿਸ਼ਮਾ ਸੀ, ਉਸ ਪਰਮਾਤਮਾ ਨੇ ਹੀ ਤੈਨੂੰ ਜਰੀਆ ਬਣਾ ਕੇ ਮੇਰੇ ਵੱਲ ਭੇਜਿਆ ਸੀ, ਹੁਣ ਇਸੇ ਤਰ੍ਹਾਂ ਹੀ ਮੈਨੂੰ ਜਰੀਆ ਬਣਾ ਕੇ ਤੇਰੇ ਵੱਲ ਭੇਜਿਆ ਹੈ। ਤੇ ਉਸ ਵਪਾਰੀ ਨੇ ਦੋਵੇਂ ਹੱਥ ਜੋੜ ਕੇ ਉਸ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਜਦੋਂ ਇਸ ਨੇ ਉਹ ਬੋਰਾ ਖੋਲ੍ਹਿਆ ਤਾਂ ਉਸ ਵਿੱਚ ਗਹਿਣੇ ਗੱਟੇ, ਸੋਨਾ ਚਾਂਦੀ ਤੇ ਪੈਸੇ ਨਾਲ ਭਰਿਆ ਹੋਇਆ ਸੀ। ਇਸ ਤਰ੍ਹਾਂ ਉਸ ਸ਼ੰਕਰ ਦੀ ਜ਼ਿੰਦਗੀ ਬਦਲ ਗਈ ਤੇ ਉਹ ਬਹੁਤ ਜ਼ਿਆਦਾ ਅਮੀਰ ਆਦਮੀ ਬਣ ਗਿਆ, ਪਰ ਉਹ ਆਪਣੇ ਪੁਰਾਣੇ ਦਿਨਾਂ ਨੂੰ ਨਹੀਂ ਭੁੱਲਿਆ ਤੇ ਉਸਨੇ ਗਰੀਬਾਂ ਦੀ ਮਦਦ ਤੇ ਲੋਕਾਂ ਦਾ ਭਲਾ ਕਰਨਾ ਜਾਰੀ ਰੱਖਿਆ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ, ਜੇਕਰ ਅਸੀਂ ਕਿਸੇ ਨਾਲ ਕੁਝ ਚੰਗਾ ਕਰਦੇ ਹਾਂ ਤਾਂ ਸਾਡੇ ਨਾਲ ਵੀ ਚੰਗਾ ਜ਼ਰੂਰ ਹੁੰਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।